ਇਹਨਾਂ ਨੂੰ ਕੰਟਰੋਲ।
ਬਹੁਤ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ।
2.5 3 ਵਜੇ ਚੱਲੇ।
ਬਹੁਤ ਬਾਬਾ ਜੀ ਦੇ ਮੈਂ ਕਿਹਾ ਜ਼ਰੂਰ ਦਰਸ਼ਨ ਕਰਕੇ ਆਉਣੇ ਕਿ ਮੈਂ ਵੀ ਇਸ ਕੋਈ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਵੱਡੀ ਜੰਗ ਦੇ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬੇ ਦੇ ਨਾਲ ਪੁਰਾਣੇ ਜੁੜੇ ਜੇ, ਜੁੜੇ ਜੇ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ।
ਰਾਸ਼ਨ ਬਹੁਤ ਆ ਰਿਹਾ।
ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕੈਸ਼
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਉਹ ਰਾਹ 'ਚ ਖੁੱਲ੍ਹਾ ਹੁੰਦਾ।
ਹੈ। ਹਾਂ ਹਾਂ। ਇੱਕ ਤਾਂ ਜੀ ਮੈਂ ਇੱਕ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਵੀ ਜੇ ਲੋੜ ਪਏ ਟਰੈਕਟਰ
ਠੀਕ ਹੈ,
ਉਹ ਦੁਬਾਰਾ ਭੇਜਦੇ ਆ ਅੱਗੇ ਸਹੀ ਜਗ੍ਹਾ ਤੇ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਕੱਲ ਅਸੀਂ ਤਕਰੀਬਨ 500 ਟਰੱਕ ਤੱਕ ਕਰ ਲਿਆ ਚਾਰੇ ਦਾ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, 30,000 ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀਜ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ 10 ਲੱਖ ਲੀਟਰ ਅਸੀਂ ਪਲਾਨ ਬਣਾਇਆ ਕਿ 10 ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ।
ਠੀਕ ਹੈ।
ਤੇ ਆਪ ਜੀ, ਪਰ ਆਪ ਜੀ ਜਿਵੇਂ ਆਪ ਜੀ ਕਹੋ।
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ 23 ਚ ਸਾਰੀ
ਹਾਂ ਹਾਂ, ਔਰ ਬਹੁਤ ਲੋੜ ਹੈ, ਬਹੁਤ
50 50 ਟਰੈਕਟਰ,
ਪੱਧਰੇ ਕੀਤੇ,
ਲੋੜ ਹੈ ਜੀ, ਬਹੁਤ।
50 50 ਟਰੈਕਟਰ ਚੱਲਦੇ ਨੇ ਬਾਬਾ
ਅਸੀਂ ਪੱਧਰੀਆਂ ਕੀਤੀਆਂ ਸਾਲ ਚ ਪੱਧਰੀਆਂ ਕਰਕੇ
ਨਹੀਂ, ਮੈਂ ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ, ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ ਪੰਜਾਬ ਉਹ ਦੂਜੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ।
ਜੀ।
ਕਿਉਂਕਿ ਸਾਡੇ ਤੇ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦਾਂਗਾ।
ਠੀਕ ਹੈ,
ਹਾਂ, ਜਿੱਥੇ ਵੀ ਸਾਡੇ ਕਾਡਰ ਸਾਰੀ ਅਸੀਂ ਸਾਰੇ ਅਸੀਂ ਤਿਆਰੀ 'ਚ ਹੈ।
ਠੀਕ ਹੈ ਜੀ।
ਜਦੋਂ ਵੀ ਕਿਤੇ ਟੈਲੀਫੋਨ ਆ ਜਾਏ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਤੁਹਾਡਾ ਪਿੰਡ ਇਹੀ ਆ।
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ ਹੈਂ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲਾਗੇ ਆ ਤਾਂ ਡੀਜ਼ਲ ਡੁੱਲ ਦਿੱਤਾ ਬਾਬੂਪੁਰਾ ਨਾ, ਬਾਬੂਪੁਰਾ ਡੀਜ਼ਲ ਰਹਿ ਦਿੱਤਾ ਵਾ, ਸਾਰਾ ਕੋਈ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਮਾਂ
ਤੇ ਦੇਖੋ, ਨਾ ਸੈਂਟਰ ਨੇ ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚੋਂ ਕੋਈ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ 2023 ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ
ਹੁਣ 25 ਚ ਪਾਣੀ ਵੀ ਵੱਧ, ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ ਫੌਜਾਂ ਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਮਜ਼ਬੂਤ ਹੀ ਆ।
ਹਾਂਜੀ।
ਠੀਕ ਆ। 2023 ਤੇ ਬੁੱਕ ਹੋ ਚੁੱਕੀ ਹੈ।
860 ਕਿੱਲੇ ਪੜੀ ਇਹਦੀ, 860 ਹੀ ਰਹਿ ਗਈ, ਦੂਜੀ ਸਾਰੀ ਖਰਾਬ ਹੋ ਗਈ।
ਹਾਂ ਹਾਂ ਹੂੰ ਹੂੰ
ਓਏ ਆਪਾਂ ਤੇਲ ਦੇ ਨੰਬਰ ਦਾ ਮੰਗੀਓ, ਤੇਲ ਕਿੰਨਾ ਚਾਹੀਦਾ?
ਚਲੋ ਕਹਿਣ ਦੇ ਸਾਹੀ ਟਾਈਮ ਕੋ ਆਪਦੀ ਕੋਈ ਗੱਲ ਦੱਸਣੀ ਹੈ,
ਤੁਸੀਂ
ਹਾਂ, ਤੇਲ ਦਿਓ ਜੀ, ਡੀਜ਼ਲ ਦਿਓ।
ਸਾਡੀ ਮੁਸ਼ਕਲ ਦੱਸਣੀ ਹੈ। ਡੀਜ਼ਲ ਦਿਓ ਖੁੱਲਾ ਡੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ, ਮਾਰੀ ਮਿਹਰ ਆ ਤੇ ਡੀਜ਼ਲ ਦੱਸੋ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ, ਕਿਵੇਂ ਕੀਤੀ
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ।
ਕਮੇਟੀ
ਹੈ ਤੁਸੀਂ ਕਮੇਟੀ?
ਕਮੇਟੀ ਬਣਾ ਲਾਂਗੇ, ਸਾਡਾ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਮੈਨੂੰ ਮੇਰਾ ਮਤਲਬ ਤੁਹਾਨੂੰ 4000 ਲੀਟਰ ਭੇਜ ਦਈਏ?
ਨਹੀਂ, ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, 4000 ਹੁਣ ਲੈ ਲਓ।
ਜ਼ਿਆਦਾ 10 10,000।
ਆ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਉਹਨਾਂ ਵਾਪਸ ਪੇ ਹੋਰ ਭੇਜ ਦਿਓ।
ਬੋਲੇ ਸੋ ਨਿਹਾਲ।
ਫਿਰ ਪੰਜ ਨੂੰ ਧੱਕਾ ਲਾ ਦੇ, ਪੰਜ ਨੂੰ ਲਾ ਦਿਓ ਧੱਕਾ ਜੀ, ਪੰਜ ਨੂੰ ਲਾ ਦਿਓ, ਪਿੰਡ 5000 ਲਾ ਦਿਓ, ਪੰਜ ਫਿਰ ਲੈ
5000 ਲੀਟਰ ਕਰ
ਆ ਸੁਣ ਲਓ ਗੱਲ,
ਲਾਂਗੇ ਅਸੀਂ ਜੀ।
5000 ਲੀਟਰ,
ਸੁਣ ਲਓ, ਉਹ ਗੱਲ ਸੁਣ ਲੈਣ ਦੋ ਯਾਰ ਇੱਕ ਮਿੰਟ।
ਚਲੋ ਜੀ,
5000 ਲੀਟਰ ਤੁਹਾਨੂੰ ਡੀਜ਼ਲ ਆਪਾਂ ਕੱਲ ਭੇਜ
ਉਹ ਲੈ ਕੋਈ ਨਹੀਂ, ਉਹ ਲੈ ਲਾਂਗੇ।
ਇੱਕ ਮਿੰਟ ਸੁਣ ਲਓ, ਆ ਸੁਣਿਓ ਗੱਲ ਸੁਣ ਲਓ।
ਆਪਣਾ ਸਰਜੇ।